ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਆਪਾਂ ਅੱਜ ਗੱਲ ਕਰਦੇ ਹਾਂ ਕਿ ਇੱਕ ਹੈ ਮਨਮਤ, ਇੱਕ ਹੈ ਗੁਰਮਤ। ਹੁਣ ਮਨਮਤ ਕੀ ਹੈ? ਮਨ ਦੇ ਪਿੱਛੇ ਲੱਗਣਾ। ਗੁਰਮਤ ਕੀ ਹੈ? ਗੁਰੂ ਦੀ ਗੱਲ ਨੂੰ ਮੰਨਣਾ। ਮਨ ਦੀ ਗੱਲ ਨੂੰ ਮੰਨਦੇ ਹਾਂ ਤਾਂ ਕੀ ਹੁੰਦਾ ਹੈ? ਆਓ ਤੁਹਾਨੂੰ ਪ੍ਰਯੋਗ ਰਾਹੀਂ ਸਿੱਧ ਕਰਕੇ ਦਿਖਾਉਂਦੇ ਹਾਂ ਕਿ ਇਹ ਮਨ ਹੈ, ਇਹ ਬਾਉਲ ਨੂੰ ਅਸੀਂ ਮਨ ਮੰਨਿਆ ਤੇ ਇਹ ਸਾਨੂੰ ਖੜਕਾਉਣ ਵਾਲਾ ਸਾਡਾ ਗੁਰੂ, ਮਤਲਬ ਸਾਨੂੰ ਆ ਕੇ ਜੋ ਵੀ ਰਾਹ ਪਾਉਣ ਵਾਲਾ ਕਹਿ ਲਓ, ਸੁਨੇਹਾ ਦੇਣ ਵਾਲਾ ਕਹਿ ਲਓ। ਤਾਂ ਹੁਣ ਅਸੀਂ ਆਪਣੇ ਮਨ ਨੂੰ ਪਕੜ ਕੇ ਰੱਖਿਆ ਹੋਇਆ ਤੇ ਅਸੀਂ ਇਸ ਨੂੰ ਖੜਕਾ ਰਹੇ ਹਾਂ। ਆਵਾਜ਼ ਤਾਂ ਆ ਰਹੀ ਹੈ ਲੇਕਿਨ ਆਨੰਦ ਨਹੀਂ ਆ ਰਿਹਾ। ਤਾਂ ਇਹ ਹੈ ਮਨਮਤ। ਹੁਣ ਗੁਰਮਤ ਕੀ ਕਹਿੰਦੀ ਹੈ? ਗੁਰਮਤ ਕਹਿੰਦੀ ਹੈ ਵੀ ਆਪਣੇ ਮਨ ਨੂੰ ਗੁਰੂ ਦੇ ਅਰਪਣ ਕਰ ਦੇ। ਜਦੋਂ ਗੁਰ ਕੀ ਮਤ ਤੂੰ ਲੇ ਇਆਣੇ, ਭਗਤ ਬਿਨਾ ਬੋ ਡੂਬੇ ਸਿਆਣੇ। ਗੁਰੂ ਦੀ ਮੱਤ ਲੈ। ਗੁਰੂ ਦੀ ਮੱਤ ਕੀ ਕਹਿੰਦੀ ਹੈ ਵੀ ਮਨ ਨੂੰ ਗੁਰੂ ਦੇ ਅਰਪਣ ਕਰ ਦੇ। ਗੁਰੂ ਦੇ ਅਰਪਣ ਕਰਤਾ ਹੁਣ, ਮਤਲਬ ਮੈਂ ਇਸ ਨੂੰ ਪਕੜ ਕੇ ਨਹੀਂ ਰੱਖਿਆ, ਅਰਪਣ ਕਰਤਾ ਵੀ ਲੋ ਜੀ, ਹਾਜ਼ਰ ਹਾਂ, ਜੋ ਤੁਸੀਂ ਕਹੋਗੇ ਉਹੀ ਕਰੂੰਗਾ, ਤੁਹਾਡੀ ਆਗਿਆ ਅਨੁਸਾਰ ਚੱਲੂੰਗਾ। ਤਾਂ ਹੁਣ ਤੁਸੀਂ ਦੇਖੋ ਵੀ ਗੁਰੂ ਆਇਆ, ਗੁਰੂ ਨੇ ਆਹਾ ਹਾ ਆਨੰਦ ਆਇਆ ਉਸੇ ਗੱਲ ਦੇ ਵਿੱਚ। ਉਹੀ ਗੁਰੂ ਹੈ, ਉਹੀ ਮਨ ਹੈ, ਲੇਕਿਨ ਆਪਣੀ ਮਨ ਦੀ ਮੱਤ ਛੱਡੀ ਤਾਂ ਗੁਰੂ ਦੀ ਮੱਤ ਦੇ ਨਾਲ ਆਨੰਦ ਆਣਾ ਸ਼ੁਰੂ ਹੋ ਗਿਆ। ਇਸੇ ਆਨੰਦ ਨੂੰ ਜੇ ਮੈਂ ਵਧਾਉਂਦਾ ਜਾਊਂਗਾ ਤਾਂ ਤੁਸੀਂ ਦੇਖੋ ਕੀ ਹੋਊਗਾ ਵੀ ਗੁਰੂ ਦੀ ਰੋਜ਼ ਗੱਲ ਮੰਨੂਗਾ, ਹਰ ਰੋਜ਼। ਤਾਂ ਹੁਣ ਜਦੋਂ ਮੈਂ ਗੁਰੂ ਦੀ ਮੱਤ ਮੰਨੀ ਜਾਂਦਾ, ਗੁਰੂ ਦੀ ਗੱਲ ਮੰਨੀ ਜਾਂਦਾ, ਗੁਰੂ ਦੀ ਮੱਤ ਦੇ ਅਨੁਸਾਰ ਚੱਲ ਰਿਹਾ, ਤਾਂ ਮੇਰੀਆਂ ਆਵਾਜ਼ਾਂ ਦੂਰ ਦੂਰ ਤੱਕ ਗੂੰਜ ਰਹੀਆਂ। ਤੋ ਇਸ ਤਰ੍ਹਾਂ ਦਾ ਇਹ ਵਿਚਾਰ ਲੈ ਕੇ ਹਾਜ਼ਰ ਹੋਇਆ। ਜੇ ਆਪ ਜੀ ਨੂੰ ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰੋ, ਨਾ ਚੰਗਾ ਲੱਗੇ ਤਾਂ ਮੈਨੂੰ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।